ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭਾਜੀ, ਤੇ ਮੇਰਾ ਨਾਮ ਸਿਦਕ ਆ ਤੇ ਆ ਮੇਰਾ ਯਾਰ, ਇਹਦਾ ਨਾਮ ਹਰਮਨ ਆ। ਤੇ ਭਾਜੀ ਆਪਾਂ ਕੰਮ ਸਟਾਰਟ ਕੀਤਾ ਹੈ ਸ਼ਰਦਾਈ ਦਾ। ਤੁਹਾਨੂੰ ਪਤਾ ਤਾਕਤ ਵਾਲੀ ਸ਼ਰਦਾਈ ਹੁੰਦੀ ਆ। ਤੇ ਆ ਆਪਣਾ ਸਾਰਾ ਸਮਾਨ ਲੱਗਾ, ਆਪਣਾ ਸੈਟਅਪ ਛੋਟਾ ਜਿਹਾ ਸ਼ਰਦਾਈ ਵਾਲਾ। ਤੇ ਆ ਆਪਣਾ ਨਾਮ ਹੈ ਸ਼ਰਦਾਈ ਦਾ, ਫਰੈਂਡਸ ਸ਼ਰਦਾਈ। ਤੇ ਵੇਖ ਸਕਦੇ ਜੀ ਆਪਾਂ ਸ਼ੱਕਰ ਵਾਲੀ ਸ਼ਰਦਾਈ ਵੇਚੀ ਦੀ ਆ।
ਭਾਜੀ, ਬਣਾ ਕੇ ਦਿਖਾਓਗੇ ਸ਼ਰਦਾਈ?
ਹਾਂਜੀ ਭਾਈ, ਜ਼ਰੂਰ।
ਹਾਂਜੀ ਹਾਂਜੀ ਜ਼ਰੂਰ ਭਾਜੀ, ਤੁਹਾਨੂੰ ਬਣਾ ਕੇ ਵਿਖਾਵਾਂਗੇ ਤੇ ਨਾਲੇ ਥੋੜੀ ਦੇਰ ਆਪਾਂ ਵਿਚਾਰ ਵੀ ਸਾਂਝੇ ਕਰਾਂਗੇ, ਗੱਲਾਂ ਬਾਤਾਂ ਕਰਦੇ ਨਾਲ ਨਾਲ ਆਪਾਂ ਆਪਣੀਆਂ। ਤੇ ਆ ਜਾਓ ਫਿਰ ਬਣਾ ਕੇ ਵਿਖਾਉਂਦੇ ਆ। ਆਪਣਾ ਪਿਆ ਕੁੰਡਾ ਡੰਡਾ, ਤੇ ਲਿਆ ਮੁੰਡਿਆ ਚੱਕ ਸਮਾਨ।
ਆ ਜੇ ਭਾਈ ਆਪਣੇ ਬਦਾਮ ਵੇਖੋ ਭਾਈ, ਆ ਮੋਟੀ ਗਿਰੀ ਹੁੰਦੀ ਆ।
ਤੇ ਭਾਜੀ ਆਹ ਵੇਖ ਲਓ, ਗਿਰੀ ਆਪਾਂ ਵੱਡੀ ਯੂਜ਼ ਕਰੀਦੇ, ਨਿੱਕੇ ਨਿੱਕੇ ਜਿਹੜੀ ਦਾਣੇ ਜਿਹੜੀ ਬੱਚੇ ਨਹੀਂ ਯੂਜ਼ ਕਰੀਦੇ, ਵੱਡੀਆਂ ਗਿਰੀਆਂ ਆ। ਗਿਰੀਆਂ ਆ ਗਈਆਂ, ਫੜਾ ਜਾਂ ਡੱਬਾ।
ਭਾਜੀ, ਇੰਨੀ ਮੋਟੀ ਗਿਰੀ ਕਿੱਦਾਂ?
ਭਾਜੀ ਸਮਾਨ ਵਧੀਆ ਵੇਚਾਂਗੇ ਤੇ ਗਾਹਕ ਆਪਣੇ ਆਪ ਆਏਗਾ ਜੇ।
ਭਾਜੀ, ਇਹ ਨਾ ਸੋਚਿਓ ਕਿ ਕਿਤੇ ਵੀਡੀਓ 'ਚ ਬਣ ਰਿਹਾ ਹੋਵੇ ਤੇ ਬਾਅਦ ਵਿੱਚ।
ਨਹੀਂ ਨਹੀਂ ਨਹੀਂ, ਇਹ ਭਾਜੀ ਤੁਸੀਂ ਜਦੋਂ ਮਰਜ਼ੀ, ਜਿਹੜੇ ਵੀ ਆਪਣੇ ਦੇਖਦੇ ਪਏ ਨੇ ਵਿਊਵਰ, ਜਦੋਂ ਮਰਜ਼ੀ ਤੁਸੀਂ ਇੱਥੇ ਆਓਗੇ, ਤੁਹਾਨੂੰ ਇਦਾਂ ਹੀ ਆਪਾਂ ਇੱਕ ਜਣਾ ਰਗੜਾ ਲਾਉਂਦਾ ਵੇਖ ਜਾਏਗਾ ਤੇ ਇੱਕ ਜਣਾ ਵਰਤਾਉਂਦਾ ਵੇਖ ਜਾਏਗਾ।
ਭਾਜੀ, ਸੋਚਿਆ ਕਿਵੇਂ ਹੈ?
ਭਾਜੀ ਇਹ ਸੋਚਿਆ ਪਹਿਲਾਂ ਤੇ ਨਾ ਅਸੀਂ ਮਤਲਬ ਉਰੂ ਸਾਡੀ ਮਤਲਬ ਪਾਪਾ ਹੈਗੇ ਸੀ ਮੇਰੇ, ਤੇ ਇੱਥੇ ਨਾ ਤੁਹਾਨੂੰ ਪਤਾ ਕੰਪਨੀ ਬਾਗ ਭਾਈ ਗੁਲਾਬ ਸਿੰਘ ਜੀ ਲਾਉਂਦੇ ਨੇ ਸ਼ਰਦਾਈ,
ਹਾਂਜੀ।
ਵੀਡੀਓ 'ਚ ਨਹੀਂ ਆਊਗਾ ਨਾ
ਤੇ
ਨਾ ਨਾ,
ਹਾਂਜੀ ਹਾਂਜੀ।
ਭਾਈ ਗੁਲਾਬ ਸਿੰਘ ਜੀ ਲਾਉਂਦੇ ਨੇ ਸ਼ਰਦਾਈ, ਤੇ ਉਹਨਾਂ ਕੋਲ ਆਪਾਂ ਪੀ ਕੇ ਗਏ ਸੀ।
ਕਿਹੜੇ ਵੀਹ ਵਾਲੇ ਦੇ ਪੰਜਾਹ ਦੇ
ਤੇ ਬਾਅਦ ਚ ਸਾਡੇ ਫਾਦਰ ਸਾਹਿਬ ਦੀ ਡੈਥ ਹੋ ਗਈ, ਤੇ ਉਸ ਤੋਂ ਬਾਅਦ ਚ ਭਾਜੀ ਕੰਮ ਕੀਤਾ ਮੈਂ ਸਿਕਿਉਰਿਟੀ ਗਾਰਡ ਦਾ ਹਸਪੀਟਲ ਹੈ। ਪਰ ਭਾਜੀ ਨੌ ਦਸ ਹਜ਼ਾਰ ਦੀ ਸੈਲਰੀ ਨਾਲ ਗੱਲ ਨਹੀਂ ਜੇ ਬਣਦੀ ਅੱਜ ਕੱਲ੍ਹ। ਤੇ ਫਿਰ ਅਸੀਂ ਨਾਲ ਨਾਲ ਸਟੱਡੀ ਵੀ ਕਰਨੀ ਸੀ, ਤਾਂ ਕਰਕੇ ਭਾਜੀ ਅਸੀਂ ਆਪਣਾ ਸੈਟਅਪ ਤਿਆਰ ਕੀਤਾ, ਆਪਣੀ ਕੰਮ ਸ਼ੁਰੂ ਕੀਤਾ ਜੇ। ਤੇ ਸਾਨੂੰ ਤੁਹਾਡੇ ਨਗਰ ਆਪਣਾ
ਅੰਮ੍ਰਿਤਸਰ ਸ਼ਹਿਰ ਵਾਸਤੇ ਲੋੜ ਹੈ ਜੀ।
ਭਾਈ ਤਾਂ
ਅੰਮ੍ਰਿਤਸਰ ਸ਼ਹਿਰ, ਹਾਂ।
ਭਾਜੀ ਸਾਨੂੰ ਅੰਮ੍ਰਿਤਸਰ ਸ਼ਹਿਰ ਦੀ ਲੋੜ ਹੈ ਬਹੁਤ ਜ਼ਿਆਦਾ ਮਦਦ ਦੀ, ਕਿਉਂਕਿ ਸਾਨੂੰ ਕਾਰਪੋਰੇਸ਼ਨ ਵਾਲੇ ਤੰਗ ਕਰਦੇ ਨੇ ਆਣ ਕੇ। ਹੁਣ ਇਹ ਭਾਈ ਤੁਸੀਂ ਲਾਗੇ ਖੜੇ ਸੀ ਜਦੋਂ ਵੀਡੀਓ ਨਹੀਂ ਸਟਾਰਟ ਹੋਈ ਸੀ।
ਆਣ ਕੇ ਸਾਨੂੰ ਧਮਕੀਆਂ ਲਾਉਂਦੇ ਆ।
ਹੁਣ ਇਹ ਕਾਰਪੋਰੇਸ਼ਨ ਵਾਲੇ ਆਏ ਸੀ ਤੇ ਸਾਨੂੰ ਬੜੀ ਗੰਦੀ ਤਰ੍ਹਾਂ ਕਹਿ ਕੇ ਕਹਿੰਦੇ ਇੱਥੋਂ ਚੁੱਕ ਲੈਣੀ ਤੇ ਤੁਹਾਡਾ ਸਾਰਾ ਸਮਾਨ ਅਸੀਂ ਚੱਕ ਲੈਣਾ ਜੇ।
ਭਾਜੀ, ਤੁਸੀਂ ਚੀਜ਼ ਹੀ ਵਧੀਆ ਪਿਆ ਰਹੇ ਹੋ ਯਾਰ।
ਭਾਜੀ ਹੁਣ ਵੇਖੋ ਤੁਸੀਂ, ਆਪਾਂ ਮੈਂ ਜੋ ਦੂਰ ਨਹੀਂ ਨਾ, ਇੱਥੇ ਨਾਲ ਪਾਸੇ ਆਪਾਂ ਚੱਲ ਜਾਈਏ ਨਾ, ਤੇ ਤੁਹਾਨੂੰ ਮੈਂ ਪੰਜਾਹ ਰੇਹੜੀਆਂ ਵਿਖਾ ਦੂੰਗਾ ਜਿਹੜੀਆਂ ਲੱਗੀਆਂ ਪ੍ਰਵਾਸੀ ਆਪਣੇ ਭਰਾਵਾਂ ਦੀਆਂ, ਜਿਹੜੇ ਕਈਆਂ ਨੇ ਨਾਰੀਅਲ ਲਾਏ, ਗੋਲ ਗੱਪੇ ਲਾਏ, ਉਹਨੇ ਤੇ ਕੋਈ ਚੁਕਾਉਂਦਾ ਨਹੀਂ ਆ। ਉਹ ਵੀ ਦੂਰ ਦੀ ਗੱਲ ਛੱਡੋ, ਹਰਮੰਦਰ ਸਾਹਿਬ ਲਾਗੇ ਏਡੀ ਸੋਹਣੀ ਮਾਰਕੀਟ ਬਣਾਈ ਆਪਾਂ, ਉੱਥੇ ਕੋਈ ਤਮਾਕੂ ਵੇਚਣ ਦੇ, ਬੀੜੀਆਂ ਸਿਗਰਟਾਂ ਵੇਚਣ ਦੇ ਆ, ਉਹਨਾਂ ਨੂੰ ਨਹੀਂ ਕੋਈ ਰੋਕ ਸਕਦਾ। ਅਸੀਂ ਤੇ ਫੇਰ ਤਾਕਤ ਵਾਲੀਆਂ ਚੀਜ਼ਾਂ ਵੇਚਦੇ ਪਏ ਤੇ ਸਾਨੂੰ ਆਣ ਕੇ ਠਾਇਆ ਜਾ ਰਿਹਾ ਏ।
ਤੁਸੀਂ ਤੇ ਸਹੀ ਯਾਰ ਕੰਮ ਕਰ ਰਹੇ ਹੋ, ਤੁਸੀਂ ਵਧੀਆ ਚੀਜ਼ ਦੇ ਰਹੇ ਹੋ, ਫਿਰ ਵੀ ਕਿਉਂ ਭਾਜੀ ਤਾਂ?
ਭਾਜੀ ਜਿਹੜੇ ਤੇ ਫਿਰ ਪੈਸੇ ਚੜਾਈ ਜਾਂਦੇ, ਅਸੀਂ ਤੇ ਫਿਰ ਇਹੋ ਸੋਚ ਕੇ ਕਹਿ ਸਕਦੇ ਹਾਂ ਜਿਹੜੇ ਪੈਸੇ ਦੇ ਦਿੰਦੇ ਆ ਉਹਨਾਂ ਨੂੰ ਕੁਛ ਕਹਿੰਦੇ ਨਹੀਂ ਆ, ਤੇ ਅਸੀਂ ਹੁਣ ਫਿਰ ਜੇ ਚੰਗੀ ਚੀਜ਼ ਦਿੰਦੇ ਪਏ ਆ ਤੇ ਸਾਨੂੰ ਉਠਾਇਆ ਜਾ ਰਿਹਾ ਏ।
ਸ਼ਰਦਾਈ ਬਣਾਈ ਹੈ ਜੀ ਪਹਿਲਾਂ ਆਪਾਂ ਫਿਰ ਵਿਚਾਰ।
ਹਾਂਜੀ ਹਾਂਜੀ,
ਇਹ ਕੀ ਭਾਜੀ?
ਇਹ ਭਾਜੀ ਆ ਗਈ ਜੇ ਵਿੱਚ ਸੌਂਫ।
ਅੱਛਾ, ਸੌਂਫ ਪਾਤੀ।
ਹਾਂਜੀ, ਇਹ ਪੇਟ ਵਾਸਤੇ ਸਹੀ ਹੁੰਦੀ ਜੇ।
ਭਾਜੀ ਕੀ ਹੈ
ਇਹ ਇਲਾਚੀਆਂ ਆ ਗਈਆਂ ਜੀ।
ਭਾਜੀ? ਇੰਨੀਆਂ ਪਾਤੀਆਂ ਜੇ,
ਹਾਂਜੀ ਭਾਜੀ, ਕੰਮ ਖੁੱਲਾ ਰੱਖਿਆ ਆਪਾਂ ਆਪਣੀ।
ਕਿਆ ਬਾਤ ਹੈ ਭਾਜੀ, ਇੰਨਾ ਕੁਝ ਪਾਈ ਜਾਂਦੇ ਹੋ ਤੁਸੀਂ ਭਾਜੀ। ਇਹ ਭਾਂ ਕੀ ਇਹਨੂੰ ਕੀ ਕਿਹਾ ਜਾਂਦਾ ਆ ਜਿਹੜੇ ਜਿਹ ਚ ਬਣਾ ਰਹੇ ਹੋ, ਇਹਨੂੰ ਕੀ ਕਿਹਾ ਜਾਂਦਾ?
ਹਾਂਜੀ, ਇਹ ਕੁੰਡਾ ਜੇ, ਆ ਡੰਡਾ
ਤੇ ਆਹ ਭਾਜੀ ਇਹ ਪਿਓਰ ਨਿੰਮ ਦਾ ਹੁੰਦਾ ਹੈ?
ਹਾਂਜੀ ਭਾਈ।
ਪਿਓਰ ਨਿੰਮ ਦਾ ਭਾਜੀ। ਇਹ ਨਿੰਮ ਦਾ ਵੀ ਤਾਂ ਵਰਤਦਾ ਜਦੋਂ ਹੁਣ ਆਪਾਂ ਕੁੰਡਾ ਇਹ ਚ ਲਾਉਂਦੇ ਆ ਨਾ, ਰਗੜਾ ਲਾਈਦਾ ਜੇ, ਤੇ ਲੱਕੜ ਵੀ ਘਸਦੀ ਤੇ ਨਿੰਮ ਦੇ ਤੱਤ ਵੀ ਵਿੱਚ ਆਉਂਦੇ ਜੇ।
ਹਾਂਜੀ ਹਾਂਜੀ। ਅੱਛਾ, ਤੇ ਭਾਜੀ ਸਰੀਰ ਵਾਸਤੇ ਕਹਿੰਦੇ ਨਿੰਮ ਬਹੁਤ ਵਧੀਆ ਹੁੰਦੀ ਹੈ।
ਹਾਂਜੀ, ਬਹੁਤ ਵਧੀਆ ਹੁੰਦੀ, ਸ਼ੂਗਰ ਵਾਲੇ ਪੇਸ਼ੈਂਟ ਵਾਸਤੇ ਬਹੁਤ ਵਧੀਆ ਹੁੰਦੀ।
ਇਹ ਕੀ ਪਾਇਆ ਜੇ
ਇਹ ਕਾਲੀਆਂ ਮਿਰਚਾਂ ਦੇ ਗਲਾ ਸਾਫ਼ ਕਰਨ ਵਾਸਤੇ, ਕਿਤੇ ਗਲੇ 'ਚ ਬਲਗਮ ਵਗੈਰਾ ਹੋਵੇ।
ਭਾਜੀ? ਇਹ ਤਾਂ ਨਹੀਂ ਹੈ ਮਤਲਬ ਵੀਡੀਓ 'ਚ ਤੁਸੀਂ ਇੰਨਾ ਕੁਝ ਪਾਈ ਜਾਂਦੇ ਮਤਲਬ
ਭਾਜੀ ਮੈਂ ਤੁਹਾਨੂੰ ਅੱਗੇ ਉਹ ਗੱਲ ਦੱਸੀ, ਕੋਈ ਵੀ ਵੀਡੀਓ ਵੇਖਦਾ ਪਿਆ ਹੋਵੇ, ਇੱਥੇ ਆਣ ਕੇ ਕਚਹਿਰੀ ਚੌਂਕ ਚ ਆਣ ਕੇ ਅਸੀਂ ਇੱਥੇ ਹੋਈਦਾ ਵਾ, ਬਾਬਾ ਜੀ ਦੀ ਕਿਰਪਾ ਰਹੀ ਤੇ ਲਾਵਾਂਗੇ। ਜੇ ਕਾਰਪੋਰੇਸ਼ਨ ਵਾਲਿਆਂ ਨੇ ਨਾ ਠਾਇਆ ਤੇ ਜੇ ਤੇ ਇੱਕ ਦੋ ਦਿਨ ਸਾਡੀ ਨਾ ਰੇਹੜੀ ਲੱਗੀ ਇੱਥੇ, ਮਤਲਬ ਨਾ ਤੁਹਾਡੀ ਦੁਕਾਨ ਲੱਗੀ, ਸਮਝ ਲਓ ਕਿ ਸਾਨੂੰ ਕਾਰਪੋਰੇਸ਼ਨ ਵਾਲਿਆਂ ਨੇ ਠਾਤਾ ਵਾ। ਹਾਂਜੀ, ਤੇ ਇੱਥੇ ਹੋਈਦਾ ਵਾ, ਜਦੋਂ ਹੀ ਵੇਖ ਲਓ ਮੇਰਾ ਵੀਰ ਵਰਤਾਉਣ ਡਿਆ ਹੋਊਗਾ ਤੇ ਮੈਂ ਇੱਥੇ ਰਗੜਾ ਲਾਉਣ ਡਿਆ ਹੋਊਗਾ ਇੱਥੇ ਹੀ।
ਭਾਜੀ ਯਾਰੀ ਨੇ ਭਰਾ ਬਣਾਤਾ ਤੁਹਾਨੂੰ।
ਬਿਲਕੁਲ ਬਿਲਕੁਲ ਭਾਜੀ, ਜਿੱਥੇ ਭਾਈ ਰਿਸ਼ਤੇਦਾਰ ਨਹੀਂ ਖੜਦੇ ਉੱਥੇ ਯਾਰੀ ਖੜ ਜਾਂਦੀ ਜੇ।
ਹਾਂਜੀ ਹਾਂਜੀ।
ਇਹ ਤੇ ਅੰਮ੍ਰਿਤਸਰ ਚ ਵੈਸੇ ਆਪਣੇ ਭਰਾ ਪਹਿਲਾਂ ਆਉਂਦੇ ਨੇ, ਯਾਰੀ ਪਹਿਲੇ ਨੰਬਰ ਤੇ ਸਪੋਰਟ ਕਰਦੀ ਜੇ।
ਓ ਯਾਰ ਅੰਮ੍ਰਿਤਸਰ ਦੀ ਯਾਰੀ
ਸਹੀ ਗੱਲ, ਸਹੀ ਗੱਲ। ਮਾਝੇ ਵਾਲੇ, ਹਾਂਜੀ ਹਾਂਜੀ, ਮਾਝੇ ਵਾਲੇ ਭਾਊ ਭਰਾ।
ਮਾਝੇ ਵਾਲੇ ਭਾਊ, ਮਾਝੇ ਵਾਲੇ ਭਾਊ ਕੋਈ ਨਾ ਕੋਈ ਜੰਤਰ ਲਾ ਹੀ ਲੈਂਦੇ ਭਾਜੀ।
ਬਿਲਕੁਲ ਬਿਲਕੁਲ ਭਾਜੀ।
ਤਾਜੀ ਤਾਜੀ ਹਾਂਜੀ। ਇਹ ਕੀ ਪਾਉਣ ਲੱਗੇ ਤਾਜੀ ਹਾਂਜੀ, ਕਿਆ ਬਾਤ।
ਆ ਭਾਜੀ ਆ ਗਏ ਜੇ ਸੁੱਕੇ ਗੁਲਾਬ ਦੇ ਫੁੱਲ,
ਗਲੇ ਖਰਾਬ ਬੜੇ ਹੁੰਦੇ ਨੇ।
ਇਹ ਵੀ ਠੰਡੇ ਹੁੰਦੇ ਜੇ। ਆ ਆ ਗਏ ਭਾਜੀ ਕਾਜੂ,
ਆਹ ਵੇਖੋ ਘਰੀ ਭਾਈ, ਕਾਜੂ ਵੀ ਸਾਡੇ ਬਹੁਤ ਵਧੀਆ ਹੁੰਦੇ ਆ।
ਅੱਛਾ, ਕਿਆ ਕਿਆ ਬਾਤ ਹੈ ਭਾਜੀ।
ਇਹ ਕ੍ਰਸ਼ ਕਰਕੇ ਲਿਆਈ ਦੇ ਜੇ ਆਪਾਂ।
ਅੱਛਾ,
ਹਾਂਜੀ,
ਹਾਂਜੀ
ਕਿਆ ਬਾਤ ਹੈ ਭਾਜੀ।
ਭਾਈ, ਚੀਜ਼ਾਂ ਸਾਰੀਆਂ ਪਾਈ ਦੀਆਂ ਖੁੱਲੀਆਂ, ਕੋਈ ਘੱਟ ਨਹੀਂ ਵਰਤੀਦਾ ਕਿ ਇੱਦਾਂ ਸਾਡਾ ਸਮਾਨ ਜ਼ਿਆਦਾ ਲੱਗੇਗਾ।
ਜੇ ਕਿਸੇ ਨੂੰ ਸ਼ੰਕਾ ਹੋਵੇ ਮਨ 'ਚ ਕਿ ਇਹ ਵੀਡੀਓ ਦੇ ਚੱਕਰ 'ਚ ਕਰ ਰਹੇ ਨੇ ਇਦਾਂ, ਭਾਵੇਂ ਜਦੋਂ ਮਰਜ਼ੀ ਆਣ ਕੇ ਵੇਖ ਲਓ।
ਕਾਜੂ ਭਾਈ, ਗੁਲਾਬ।
ਇਦਾਂ ਹੀ ਆ ਡੱਬੇ ਸਾਹਮਣੇ ਲੱਗੇ ਭਾਜੀ, ਡੱਬੇ ਵਾਲਾ ਕੈਮਰਾ ਮਾਰ ਦਿਓ।
ਲਓ ਭਾਜੀ, ਸਾਹਮਣੇ ਲਾਏ ਭਾਜੀ ਤੁਸੀਂ।
ਆਹ ਭਾਈ ਪਾਉਣ ਲੱਗਿਆ ਆਪਾਂ ਖਸਖਾਸ।
ਅੱਛਾ, ਖਸਖਾਸ।
ਆ ਭਾਜੀ ਖਸਖਾਸ ਹੀ ਵੇਖ ਲਓ, ਦਾਣੇ ਵਾਲੀ ਖਸਖਾਸ ਵਿੱਚ ਕਾਲੀ ਖਸਖਾਸ ਮਿਕਸ ਹੋਈ ਜੇ। ਆ ਵੇਖੋ
ਭਾਜੀ ਕਾਲੀ ਤੇ ਇਹਦਾ ਕੀ ਅੰਤਰ ਹੈ?
ਭਾਜੀ, ਜਿਹੜੀ ਪਿਓਰ ਕਾਲੀ ਹੁੰਦੀ ਜੇ ਨਾ, ਉਹ 'ਚ ਨਸ਼ਾ ਹੁੰਦਾ ਜੇ, ਮਤਲਬ ਹੁੰਦੀ ਤੇ ਉਹ ਵੀ ਸਰੀਰ ਵਾਸਤੇ ਵਧੀਆ।
ਅੱਛਾ
ਉਹ ਜ਼ਿਆਦਾਤਰ ਜਿਹੜੇ ਨਾ ਭੰਗ ਵਾਲੀ ਪੀਂਦੇ ਉਹ ਯੂਜ਼ ਕਰਦੇ ਜੇ।
ਅੱਛਾ।
ਤੇ ਆਹ ਕੋਈ ਵੀ ਖਸਖਾਸ ਵਰਤ ਸਕਦਾ ਜੇ। ਆਹ ਤੁਹਾਨੂੰ ਦਰਦਾਂ ਜਿਹੜੀਆਂ ਸਰੀਰ 'ਚ ਹੁੰਦੀਆਂ ਹਨ ਉਹਦੇ ਵਾਸਤੇ ਉਹ ਬੈਸਟ ਹੁੰਦੀ ਆ,
ਕਹਿੰਦੇ ਭਾਜੀ ਗੋਡਿਆਂ ਗੋਡਿਆਂ ਵਾਸਤੇ ਬਹੁਤ ਵਧੀਆ ਹੁੰਦੀ ਹੈ।
ਬਹੁਤ ਵਧੀਆ ਸਾਰੇ ਸਰੀਰ ਵਾਸਤੇ, ਕਿਤੇ ਵੀ ਦਰਦ ਹੁੰਦੀ ਹੋਵੇ। ਤੇ ਹੁਣ ਆਪਾਂ ਸਰਦੀਆਂ 'ਚ ਭਾਜੀ ਤੁਹਾਨੂੰ ਪਤਾ ਵਾ ਦੁੱਧ 'ਚ ਪਾ ਕੇ ਪੀਦੀ ਆ।
ਸਹੀ ਠੰਡੀ ਹੁੰਦੀ ਨਾ ਮਿੱਟੀ ਦੇ ਭਾਂਡੇ ਦੀ।
ਤੇ ਆਹ ਹੁਣ ਆਪਾਂ ਇਹ 'ਚ ਜਦੋਂ ਰਗੜਾ ਲਾਉਂਦੇ, ਸਮਾਨ ਸਾਰਾ ਇਹ 'ਚ ਗਰਮ ਪੈਣਾ ਵਾ, ਪਰ ਇਹਦੀ ਤਸੀਰ ਠੰਡੀ ਹੋ ਜਾਂਦੀ ਹੈ ਜਦੋਂ ਆਪਾਂ ਮਿੱਟੀ ਵਾਲੇ ਭਾਂਡੇ 'ਚ ਇਹਦਾ ਰਗੜਾ ਲਾਉਂਦੇ ਆਪਾਂ ਕੁੰਡੇ 'ਚ।
ਅੱਛਾ, ਇਹ ਕੋਟਾ ਲਾਉਣ ਲੱਗੇ।
ਹਾਂਜੀ ਹਾਂਜੀ,
ਭਾਜੀ ਇਹ ਵੀ ਸੁਣਿਆ ਜਾਂਦਾ ਕਿ ਮਤਲਬ ਜੋ ਨਿਹੰਗ ਸਿੰਘ ਫੌਜਾਂ ਜਾਂਦੀਆਂ ਸੀ ਜੰਗਾਂ ਤੇ, ਇਹਨੂੰ ਪੀਂਦੇ ਸੀ।
ਬਿਲਕੁਲ ਬਿਲਕੁਲ ਭਾਜੀ। ਅੱਜ ਕੱਲ ਵੇਖ ਲਓ ਜੇ ਆਪਾਂ ਜਿੰਮ ਲਾਉਂਦੇ ਆ, ਜਿਹੜੇ ਜਿੰਮ ਵਾਲੇ ਬੰਦੇ ਹੀ ਵੇਖ ਲਓ, ਉਹ ਆਪਾਂ ਜੇ ਪੰਜ ਕਿਲੋਮੀਟਰ ਕਹਿ ਦਈਏ ਕਿ ਇਹਨੂੰ ਭੱਜਣ ਵਾਸਤੇ, ਨਹੀਂ ਭੱਜਿਆ ਜਾਂਦਾ ਭਾਜੀ। ਤੇ ਪਹਿਲੇ ਸਮਿਆਂ 'ਚ ਜਿਹੜੇ ਆਪਣੇ ਨਿਹੰਗ ਸਿੰਘ ਹੁੰਦੇ ਸੀ, ਉਹ ਪੰਜਾਹ ਪੰਜਾਹ ਕਿਲੋਮੀਟਰ, ਸੌ ਸੌ ਕਿਲੋਮੀਟਰ ਇੱਦਾਂ ਹੀ ਤੁਰ ਕੇ ਚੱਲ ਜਾਂਦੇ ਸੀ, ਉਹਨਾਂ ਨੂੰ ਪਰਵਾਹ ਹੀ ਕੋਈ ਨਹੀਂ ਹੁੰਦੀ ਸੀ, ਸਿਹਤ ਹੀ ਇੰਨੀਆਂ ਇੰਨੀਆਂ, ਨਾਲੇ ਲੰਬੀ ਉਮਰ ਹੁੰਦੀ। ਅੱਜ ਕੱਲ੍ਹ ਕੋਈ ਪੰਜਾਹ ਨਹੀਂ ਟੱਪਦਾ ਤੇ ਭਾਜੀ ਛੱਤੀ ਰੋਗ ਲੱਗ ਜਾਂਦੇ ਆ ਸਰੀਰ ਨੂੰ।
ਗੁਰੂ ਗੋਬਿੰਦ ਸਿੰਘ ਦੇ ਬੇਟੇ ਯਾਰ, ਕਿਆ ਬਾਤ ਹੈ, ਬ- ਬਹੁਤ ਵਧੀਆ ਚੀਜ਼ ਦੇ ਰਹੇ ਹੋ।
ਬਿਲਕੁਲ ਬਿਲਕੁਲ, ਹਾਂਜੀ।
ਤੇ ਕੋਟਾ ਲੱਗ ਰਿਹਾ ਭਾਜੀ।
ਤੇ ਇਹਨਾਂ ਨੂੰ ਆਪਾਂ
ਆ ਪਹਿਲਾਂ ਆਪਾਂ ਸਾਰੀਆਂ ਚੀਜ਼ਾਂ ਨੂੰ ਕ੍ਰਸ਼ ਕਰ ਲਾਂਗੇ।
ਭਾਜੀ ਕਈ ਤੇ ਮਤਲਬ ਘਰੋਂ ਹੀ ਮਿਕਸਚਰ ਕਰਕੇ ਲੈ ਆਉਂਦੇ ਨੇ ਭਾਜੀ।
ਨਹੀਂ ਭਾਈ, ਸਾਡਾ ਸਮਾਨ ਜਿੱਦਾਂ ਪਿਆ ਉੱਦਾਂ ਹੀ ਲਾਵਾਂਗੇ।
ਨਹੀਂ ਨਹੀਂ ਭਾਜੀ, ਆਪਾਂ ਲਾਈਵ ਸਮਾਨ ਸਾਰਾ ਲਿਆਈਦਾ ਜੇ, ਇੱਥੇ ਹੀ ਰੋਜ਼ ਲਿਆਈਦਾ, ਇੱਥੇ ਹੀ ਲਾਈਦਾ ਆਪਾਂ ਰਗੜਾ।
ਤੇ ਬਾਕੀ ਜਨਤਾ ਦੀ ਸਪੋਰਟ ਚਾਹੀਦੀ ਆ, ਕਾਰਪੋਰੇਸ਼ਨ ਵਾਲੇ ਸਾਨੂੰ ਉਠਾਉਣ ਨਾ।
ਅੱਛਾ, ਨਹੀਂ ਤੇ ਫਿਰ ਇੱਥੇ ਮਿਲੋਗੇ।
ਹਾਂਜੀ ਹਾਂਜੀ
ਜੇ ਨਾ ਇੱਕ ਦੋ ਦਿਨ ਲੱਗੀ ਰੇੜੀ, ਸਮਝ ਲਓ ਕਿ ਠਾਤਾ ਵਾ, ਫੇਰ ਤੇ ਤੁਹਾਡੇ ਵੀਰਾਂ ਭਰਾਵਾਂ ਦੀ ਸਪੋਰਟ ਚਾਹੀਦੀ ਜੇ।
ਹਾਂਜੀ।
ਅੰਮ੍ਰਿਤਸਰ ਸ਼ਹਿਰ ਵਾਸਤੇ ਚਾਹੀਦੀ ਸਪੋਰਟ।
ਹਾਂਜੀ ਹਾਂਜੀ ਬਿਲਕੁਲ, ਕਿਉਂਕਿ ਤੁਹਾਡੇ ਨਾਲ ਹੀ ਅਸੀਂ ਆ, ਤੁਹਾਡੇ ਛੋਟੇ ਵੀਰ ਅਸੀਂ ਲੱਗੇ ਹੋਏ ਆ। ਹੁਣ ਪ੍ਰਵਾਸੀ ਭਰਾ ਕੇ ਵੀ ਇੱਥੇ ਕੰਮ ਕਰ ਰਹੇ ਨੇ, ਤੇ ਹੁਣ ਜੇ ਅਸੀਂ ਫਿਰ ਕਹਿ ਦਿੰਦੇ ਭਾਜੀ ਕਿ ਪੰਜਾਬ ਦੇ ਮੁੰਡੇ ਸਾਰੇ ਬਾਹਰ ਚਲ ਗਏ ਨੇ, ਬਾਜ਼ਾਰ ਬਾਹਰ ਭਾਜੀ ਕਿਉਂ ਨਾ ਜਾਣ, ਸਾਨੂੰ ਕੰਮ ਹੀ ਨਹੀਂ ਕਰਨ ਦਿੰਦੇ ਇੱਥੇ।
ਇੱਥੇ ਕੰਮ ਕਰਨ ਦੇਣਗੇ ਤੇ ਭਾਈ ਆਪਾਂ ਬਾਹਰ ਨਾ ਜਾਵਾਂਗੇ, ਇੱਥੋਂ ਹੀ ਠਾਈ ਜਾਂਦੇ, ਆਪਾਂ ਤੁਰ ਕੇ ਬਾਹਰ ਹੀ ਜਾਵਾਂਗੇ ਕਿ ਹਾਂ ਇੱਥੇ ਕੰਮ ਨਹੀਂ ਹੈਗਾ, ਆਪਾਂ ਬਾਹਰ ਚੱਲੀਏ।
ਭਾਜੀ ਸੁਪਨਾ ਕੀ ਹੈ ਦੋਨਾਂ ਦਾ?
ਭਾਜੀ ਮੇਰਾ ਤੇ ਐਕਟਿੰਗ ਦਾ ਜੇ, ਮੇਰਾ ਸ਼ੌਂਕ ਐਕਟਿੰਗ ਦਾ ਹੀ ਜੇ। ਮੈਂ ਮੈਂ ਬੀਏ ਥੀਏਟਰ 'ਚ ਹੀ ਕਰਨੀ ਜੇ। ਹਾਂਜੀ, ਐਡਮਿਸ਼ਨ ਕਰਵਾਈ, ਹੁਣ ਨਾਲ ਨਾਲ ਸਟੱਡੀ ਕਰਾਂਗੇ ਤੇ ਨਾਲ ਨਾਲ ਆਪਣਾ ਕੰਮ ਕਰਾਂਗੇ। ਹਾਂਜੀ, ਤੇ ਆਹ ਮੇਰਾ ਭਰਾ, ਤੇ ਇਹ ਹੁਣ ਪਲੱਸ ਵਨ 'ਚ ਕਰਾਉਣ ਲੱਗਾ ਐਡਮਿਸ਼ਨ ਇਹ ਵੀ।
ਠੀਕ। ਅੱਛਾ, ਤੁਸੀਂ ਕਰਾ ਕੇ ਦੇਣ ਲੱਗੇ ਹੋ?
ਹਾਂਜੀ ਭਾਈ।
ਹਾਂਜੀ, ਨਹੀਂ ਮੈਂ ਨਹੀਂ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਰਾ ਕੇ ਦੇਣ ਲੱਗੇ ਨੇ।
ਭਾਜੀ ਇਹ ਵੀ ਸੁਣਿਆ ਕਿ ਮਤਲਬ ਦੋਨੋਂ ਹਟ ਵੀ ਗਏ ਹੋ, ਕੁਛ ਜਰੀਆ ਨਹੀਂ ਹੈਗਾ ਸੀ ਪੜ੍ਹਨ ਦਾ।
ਹਾਂਜੀ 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 ਭਾਜੀ, ਮੇਰਾ ਦੋ ਸਾਲ ਦਾ ਗੈਪ ਹੋ ਗਿਆ ਸੀ ਫਾਦਰ ਸਾਹਿਬ ਦੀ ਡੈਥ ਕਰਕੇ।
ਹਾਂਜੀ ਹਾਂਜੀ
ਅੱਛਾ, ਹੁਣ ਆਪ ਹੀ ਕਮਾਈ ਕਰਕੇ ਭਾਜੀ ਇੱਥੋਂ ਪੜ੍ਹੋਗੇ।
ਹਾਂਜੀ
ਹਾਂਜੀ ਭਾਈ।
ਹਾਂਜੀ ਹਾਂਜੀ।
ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਕਹੋ ਕੁਛ ਤਾਂ।
ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇਹੋ ਬੇਨਤੀ ਹੈ ਭਾਜੀ ਸਾਡੀ ਕਿ ਸਾਡੇ ਇੱਥੇ ਆਣ ਕੇ ਜ਼ਰੂਰ ਇੱਕ ਵਾਰੀ ਟਰਾਈ ਕਰੋ ਸ਼ਰਦਾਈ। ਤੇ ਦੂਜੀ ਗੱਲ ਭਾਜੀ, ਤੁਹਾਨੂੰ ਸਾਨੂੰ ਤੁਹਾਡੀ ਸਪੋਰਟ ਚਾਹੀਦੀ ਜੇ, ਬਹੁਤ ਜ਼ਿਆਦਾ ਸਪੋਰਟ ਦੀ ਲੋੜ ਆ, ਕਿਉਂਕਿ ਸਾਨੂੰ ਰੋਜ਼ ਤੰਗ ਕੀਤਾ ਜਾਂਦਾ ਇੱਥੇ ਕਾਰਪੋਰੇਸ਼ਨ ਵਾਲਿਆਂ ਵੱਲੋਂ ਆਣ ਕੇ।
ਇਹ ਕਿੰਨਾ ਕੁ ਟਾਈਮ ਲੱਗੇਗਾ ਭਾਜੀ ਸ਼ਰਦਾਈ ਬਣਨ?
ਭਾਜੀ ਇਹਨੂੰ ਆਪਾਂ ਅੱਧਾ ਪੌਣਾ ਘੰਟਾ ਘੋਟਾ ਲਾਉਣਾ ਜੇ।
ਅੱਧਾ ਪੌਣਾ ਘੰਟਾ।
ਹਾਂਜੀ, ਜਿਹੜਾ ਪੇਸਟ ਬਣਾਉਣਾ ਬਿਲਕੁਲ ਮਤਲਬ ਪੂਰਾ ਮੁਲਾਇਮ ਹੋਣਾ, ਜਾਂ ਮਲਾਈ ਵਰਗਾ ਆਪਾਂ ਕਹਿ ਲਈਏ ਪੰਜਾਬੀ ਭਾਸ਼ਾ ਇਹਦੇ।
ਮੁਲਾਇਮ।
ਅੱਛਾ, ਮਲਾਈ ਵਰਗਾ।
ਹਾਂਜੀ,
ਅੱਛਾ ਭਾਜੀ, ਇਹਨੂੰ ਭਲਵਾਨ ਵੀ ਪੀ ਸਕਦੇ, ਸਾਰਾ ਕੁਝ ਪੀ।
ਹਾਂਜੀ ਭਾਈ, ਬੱਚੇ ਬਜ਼ੁਰਗ ਸਾਰੇ ਭਾਈ ਪੀ ਸਕਦੇ ਜੇ।
ਪਹਿਲਵਾਨ ਤੇ ਪੀਂਦੇ ਹੀ ਪੀਂਦੇ ਜੇ ਇਹਨੂੰ, ਰੋਜ਼ ਡੇਲੀ ਪੀਂਦੇ ਪਹਿਲਵਾਨ।
ਅੱਛਾ, ਬੱਚੇ ਵੀ ਪੀ ਸਕਦੇ ਭਾਜੀ ਇਹਨੂੰ?
ਹਾਂਜੀ ਭਾਈ।
ਹਾਂਜੀ
ਅੱਛਾ ਭਾਜੀ, ਬਹੁਤ ਵਾਰ ਕਸਟਮਰ ਵੀ ਤੁਹਾਨੂੰ ਕਹਿੰਦੇ ਹੋਣਗੇ, ਬਾਬਾ ਜੀ ਇਹ ਦੂਸਰੀ ਤੇ ਨਹੀਂ ਸ਼ਰਦਾਈ?
ਹਾਂਜੀ ਭਾਈ।
ਹਾਂਜੀ ਹਾਂਜੀ ਭਾਜੀ, ਉਹਨਾਂ ਨੂੰ ਵੀ ਦੱਸ ਦਈਏ, ਭੰਗ ਵਾਲੀ ਆਪਾਂ ਵਾਹਿਗੁਰੂ ਨਾਂ ਭੰਗ ਵਾਲੀ ਆਪਾਂ ਸ਼ਰਦਾਈ ਵੇਚੀਦੀ ਨਹੀਂ ਜੇ, ਆਪਾਂ ਤਾਕਤ ਵਾਲੀ ਚੀਜ਼ ਵੇਚੀਦੀ ਜੇ, ਭਾਵੇਂ ਬੱਚਾ ਪੀਵੇ ਭਾਵੇਂ ਬਜ਼ੁਰਗ ਪੀਵੇ, ਕੋਈ ਵੀ ਕਿਸੇ ਵਾਸਤੇ ਵੀ ਆ, ਕੋਈ ਵੀ ਪੀ ਸਕਦਾ ਜੇ।
ਜੇ ਕਿਸੇ ਦੇ ਗਲੇ 'ਚ ਬਲਗਮ ਵੀ ਆ, ਉਹ ਵੀ ਸਹੀ ਕਰ ਦੂਗੀ। ਜੇ ਕਿਸੇ ਦਾ ਪੇਟ ਖਰਾਬ, ਉਹ ਵੀ ਠੀਕ ਕਰ ਦੂਗਾ ਜੀ।
ਹੋ ਗਈ ਹੋ ਗਈ ਭਾਜੀ ਤਿਆਰ। ਆਪਾਂ ਨੂੰ ਅੱਧਾ ਘੰਟਾ ਹੋ ਗਿਆ ਘੋਟਾ ਲਾਉਂਦੇ, ਤੇ ਹੁਣ ਆਪਾਂ ਇਹਨੂੰ ਛਾਣਾ ਲਾਵਾਂਗੇ। ਆਹ ਇੱਕ ਕੱਪੜਾ ਤਿਆਰ ਕੀਤਾ ਆ ਆਪਾਂ, ਹੁਣ ਇਹ 'ਚ ਥੋੜਾ ਜਿਹਾ ਪਾਣੀ ਪਾ ਕੇ ਸਾਰਾ ਮਿਕਸ ਕਰਕੇ ਤੇ ਇਹ 'ਚ ਛਾਣਾ ਲਾਉਣਾ ਆਪਾਂ ਜਿਹੜਾ।
ਤੇ ਆਹ ਵੇਖੋ ਭਾਈ ਆਪਾਂ ਇਹਨੂੰ ਤੇ ਆਹ ਵੇਖੋ ਭਾਈ, ਹੁਣ ਆਪਾਂ ਇਹਨੂੰ ਪੂਰਾ ਮਲਾਈ ਕਰ ਲਿਆ ਵਾ, ਮਤਲਬ ਕਿ ਇੱਕ ਵੀ ਦਾਣਾ ਨਹੀਂ ਰਹਿਣ ਦਿੱਤਾ ਆਪਾਂ ਵਿੱਚ ਕਿ ਹਾਂ ਵੀ ਖਸਕਾਸ ਵੀ ਤੁਹਾਨੂੰ ਰੜਕ ਜਾਏਗੀ।
ਤੇ ਕਈ ਕਹਿੰਦੇ ਹੋਣਗੇ ਕਿ ਵੀਡੀਓ ਬਣਾਉਣ ਕਰਕੇ ਥੋੜਾ ਜਿਹਾ ਸਮਾਨ ਪਾਇਆ, ਆਪਾਂ ਲਾਈਦਾ ਹੀ ਪਈ ਥੋੜਾ ਥੋੜਾ ਵਾ, ਜਿਹੜਾ ਨਾਲੋਂ ਨਾਲ ਵੇਖਦਾ ਜਾਵੇ ਤੇ ਨਾਲੋਂ ਨਾਲ ਬਣਦਾ ਜਾਵੇ, ਕਿਉਂਕਿ ਇਹ ਜ਼ਿਆਦਾ ਚਿਰ ਪਈ ਰਹਿ ਗਏ ਤੇ ਭਾਜੀ ਇਹ ਵਾਈ ਹੋ ਜਾਂਦੀ ਜੇ।
ਨਾ ਨਾ ਲੱਗਦਾ ਰਹੇ। ਆਪਾਂ ਕਿਹਨੂੰ ਬਈ ਚੀਜ਼ ਨਹੀਂ ਦੇਈਦੀ ਕਿ ਹਾਂ ਇੰਨਾ ਚਿਰ ਹੋ ਗਿਆ, ਦੋ ਦੋ ਘੰਟੇ ਤੇ ਆਪਾਂ ਵੈਸੇ ਨਹੀਂ ਨਾ ਰੱਖੀ ਦੀ ਕਿ ਦੋ ਘੰਟੇ ਹੋ ਜਾਣਾ।
ਹਾਂਜੀ, ਦੋ ਘੰਟੇ ਵੀ ਨਹੀਂ ਟੱਪਦੇ ਸਾਡੇ।
ਭਾਜੀ ਕਹਿੰਦੇ ਹੱਥ ਨਾਲ ਹੀ ਵਧੀਆ ਚੀਜ਼ ਬਣਦੀ ਹੈ।
ਹਾਂਜੀ ਹਾਂਜੀ, ਇਹ ਗਲਵਜ਼ ਪਾ ਕੇ, ਗਲਵਜ਼ ਆਪਾਂ ਆ ਕੇ ਜੇ ਆਪਾਂ ਨਿਚੋੜਾਂਗੇ ਨਾ, ਉਹ ਪਾੜ ਜਾਣੇ ਗਲਵਜ਼ ਹੀ।
ਹਾਂਜੀ ਭਾਈ। ਭਾਈ ਅੱਜ ਕੱਲ
ਬਾਅਦ ਲਾਓਗੇ ਜੀ?
ਹਾਂਜੀ,
ਭਾਈ ਅੱਜ ਕੱਲ ਮਸ਼ੀਨਾਂ ਆ ਗਈਆਂ ਜੇ ਰਗੜਾਈ ਵਾਲੀਆਂ, ਉਹਨਾਂ ਨਾਲ ਸਵਾਦ ਨਹੀਂ ਆਉਣਾ, ਮਿੱਟੇ ਦਾ ਟੇਸਟ ਨਹੀਂ ਆਉਣਾ, ਆਹ ਲੱਕੜ ਦਾ ਜਿਹੜਾ ਟੇਸਟ ਆਉਣਾ ਉਹ ਨਹੀਂ ਆਉਣਾ ਵਿੱਚ।
ਇਹਨੂੰ ਪਾ ਦਈਦਾ ਜੇ ਨੁਕਦਾ, ਇਹਨੂੰ ਨੁਕਦਾ ਕਹਿੰਦੇ ਜੇ, ਜਿਹੜਾ ਬਚਣਾ ਨੁਕਦਾ।
ਅੱਛਾ, ਅਸਰ ਸਾਰਾ ਇਹਦੇ ਵਿੱਚ। ਕੀ ਕਹਿੰਦੇ ਭਾਜੀ? ਲੁਕਦਾ।
ਲੁਕਦਾ।
ਨੁਗਦਾ
ਲੁਕਦਾ ਹੋ ਗਈ ਭਾਜੀ ਤਿਆਰ ਜੀ।
ਹੋ ਗਈ ਹੋ ਗਈ ਭਾਜੀ ਤਿਆਰ। ਤੇ ਆਹ ਆਪਣਾ ਨਿਕਲ ਗਿਆ ਇਹਦੇ ਵਿੱਚ ਨੁਕਦਾ ਆ।
ਅੱਛਾ, ਇਹ ਕਿਸੇ ਕੰਮ ਦਾ ਨਹੀਂ ਹੁੰਦਾ ਭਾਜੀ, ਇਹ ਚੋਂ ਅਸਰ ਨਿਕਲ ਗਿਆ ਸਾਰਾ ਹੀ।
ਨਹੀਂ, ਹਾਂਜੀ ਹਾਂਜੀ, ਇਹ ਚੋਂ ਸਾਰੀ ਜਿੰਨੀ ਇਹਦੀ ਤਾਕਤ ਸਾਰੀ ਨਿਕਲ ਗਈ ਜੇ, ਦੁੱਧ ਹੀ ਨਿਕਲਦਾ ਇਹਦੇ ਵਿੱਚੋਂ ਕੇ।
ਅੱਛਾ,
ਹਾਂਜੀ,
ਆਹ ਵਾਲੀ ਸ਼ਰਦਾਈ ਹੋ ਗਈ ਤਿਆਰ।
ਇਹ ਆਪਣਾ ਦੇਸੀ ਪ੍ਰੋਟੀਨ ਡਰਿੰਕ, ਦੇਸੀ ਡਰਿੰਕ,
ਅੱਛਾ, ਦੇਸੀ ਡਰਿੰਕ ਤੇ ਪਹਿਲਵਾਨਾਂ
ਦੇਸੀ ਐਨਰਜੀ drink
ਹਾਂ ਦੇਸੀ ਐਨਰਜੀ ਡਰਿੰਕ।
ਪਹਿਲਵਾਨਾਂ ਦੀ ਖੁਰਾਕ ਹੈ ਜੀ।
ਹਾਂਜੀ, ਤੇ ਇਹਨੂੰ ਆਪਾਂ ਇੱਕ ਵਾਰੀ ਫੇਰ ਇਹ 'ਚ ਪਾਉਣ ਲੱਗਿਆ ਪੁਣਾਂਗੇ।
ਭਾਜੀ ਇੰਨੀ ਸਫਾਈ, ਲੋਕੀ ਸਫਾਈ ਦਾ ਨਹੀਂ ਧਿਆਨ ਰੱਖਦੇ ਭਾਜੀ।
ਸਫਾਈ ਦਾ ਧਿਆਨ ਰੱਖਾਂਗੇ ਤੇ ਭਾਜੀ ਗਾਹਕ ਆਪੇ ਵੇਖ ਕੇ ਆਉਂਦਾ ਜੇ, ਸਫਾਈ ਰੱਖਾਂਗੇ ਤੇ। ਆ ਫੜੀ।
ਤੇ ਭਾਜੀ ਕਿਤੇ ਵੀਡੀਓ 'ਚ ਨਹੀਂ ਕਿਤੇ ਏਦਾਂ ਹੋ ਰਿਹਾ ਤੁਸੀਂ ਬਾਅਦ ਚੋਂ?
ਨਹੀਂ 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 ਨਹੀਂ, ਮੈਂ ਤੁਹਾਨੂੰ ਉਹ ਤੇ ਪਹਿਲਾਂ ਤੁਹਾਨੂੰ ਦੋ ਵਾਰੀ ਕਿਹਾ ਵਾ ਕਿ ਜਿਹੜਾ ਵੀ ਆ ਕੇ ਵੇਖੂਗਾ ਨਾ ਵੀ ਵੇਖ ਲਓ ਇਦਾਂ ਹੀ ਕੰਮ ਕਰਿਓ ਜਿੱਦਾਂ ਹੁਣ ਕਰ ਰਹੇ ਆਪਾਂ।
ਭਾਜੀ ਕਲਰ ਇੰਨਾ ਸੋਹਣਾ ਕਿੱਦਾਂ?
ਇਹ ਭਾਜੀ ਆ ਜਿਹੜੇ ਬਦਾਮ ਖਸਖਾਸ ਪਾਏ ਆਪਾਂ,
ਨੈਚੁਰਲ ਭਾਈ।
ਅੱਛਾ
ਫਿਰ ਮਿੱਟੀ ਜਿਹੜੀ ਘਸਦੀ ਨਾਲ, ਲੱਕੜ ਘਸਦੀ, ਨਿੰਮ, ਉਹਨਾਂ ਸਾਰੀਆਂ ਚੀਜ਼ਾਂ ਦੇ ਜੇ ਇਹ ਤੱਤ ਆ ਇਹਦੇ ਵਿੱਚ।
ਅੱਛਾ ਅੱਛਾ। ਭਾਜੀ ਮਿੱਠੇ ਲਈ ਇਹ 'ਚ ਕੀ ਪਾਉਂਦੇ ਹੋ?
ਸ਼ੱਕਰ ਭਾਜੀ ਆਹ ਕੋਈ ਸਪੈਸ਼ਲ ਲਿਖ ਕੇ ਲਾਇਆ ਜੇ ਸ਼ੱਕਰ ਵਾਲੀ।
ਲੋਕ ਲੋਕੀ ਖੰਡ ਪਾਉਂਦੇ ਨੇ ਭਾਜੀ।
ਨਹੀਂ ਨਹੀਂ, ਆਪਾਂ ਸ਼ੱਕਰ ਵਾਲੀ ਵਰਤੀ ਕਿ ਸ਼ੂਗਰ ਵਾਲਾ ਪੇਸ਼ੈਂਟ ਵੀ ਪੀ ਸਕਦਾ ਜੇ।
ਸ਼ੱਕਰ ਦੇ ਫਾਇਦੇ ਵੀ ਬੜੇ ਹੁੰਦੇ ਭਾਜੀ, ਸ਼ੱਕਰ ਦੇ ਫਾਇਦੇ ਵੀ ਬੜੇ।
ਹਾਂਜੀ, ਬਹੁਤ ਬਹੁਤ ਭਾਜੀ ਠੰਡੀ ਹੁੰਦੀ ਆ, ਫਿਰ ਬਾਅਦ ਸ਼ੂਗਰ ਵਾਲੇ ਵਾਸਤੇ ਬੈਸਟ ਹੈ ਭਾਜੀ।
ਠੀਕ ਹੈ ਭਾਜੀ।
ਆ ਗਈ ਜੇ ਸ਼ੱਕਰ ਆਪਾਂ ਘੋਲ ਕੇ ਰੱਖੀ ਜੇ।
ਹਾਂਜੀ, ਸ਼ੱਕਰ ਠੀਕ ਹੈ ਭਾਜੀ।
ਹਾਂਜੀ
ਖੰਡ ਕਿਉਂ ਨਹੀਂ ਪਾਉਂਦੇ ਵੈਸੇ?
ਭਾਜੀ, ਖੰਡ ਦੇ ਕੋਈ ਫਾਇਦਾ ਤੇ ਹੈਗਾ ਨਹੀਂ, ਨੁਕਸਾਨ ਹੀ ਜੇ ਖੰਡ ਦੇ।
ਇਹਦੇ ਫਾਇਦੇ ਵੀ ਭਾਜੀ।
ਹਾਂਜੀ, ਇਹਦੇ ਫਾਇਦੇ ਹੀ ਜੇ।
ਸ਼ੱਕਰ ਪਾ ਰਹੇ ਹੋ ਭਾਜੀ। ਇਹ ਕਿਸੇ ਨੇ ਫਿੱਕੀ ਪੀਣੀ ਹੋਵੇ ਤੇ ਜਿਸ ਤਰ੍ਹਾਂ ਕਈ ਫਿੱਕੀ ਪੀਂਦੇ, ਬਹੁਤ ਘੱਟ ਮਿੱਠਾ ਪਾਉਂਦੇ।
ਹਾਂਜੀ, ਆਪਾਂ ਮਿੱਠਾ ਰੱਖੀਦਾ ਹੀ ਘੱਟ ਆ, ਜੇ ਕੋਈ ਮੰਗ ਲਿਆ ਐਕਸਟਰਾ ਫਿਰ ਆਪਾਂ ਉਹਨੇ ਗਲਾਸ 'ਚ ਪਾ ਦਈਦਾ, ਤਾਂ ਹੀ ਆਪਾਂ ਘੋਲ ਕੇ ਰੱਖਿਆ ਹੁੰਦਾ ਜੇ ਮਿੱਠਾ।
ਭਾਜੀ ਪ੍ਰਾਈਸ ਕੀ ਆ?
ਪ੍ਰਾਈਸ ਭਾਜੀ ਆਪਣੇ ਕੋਲ ਦੋ ਗਲਾਸ ਮਿਲ ਜਾਣਗੇ।
ਆ ਜਿਹੜਾ ਛੋਟਾ ਗਲਾ। ਹਾਂਜੀ ਹਾਂਜੀ, ਪਹਿਲਾਂ ਦੱਸਦਾ ਗਲਾਸ ਦਾ।
ਪਾਣੀ ਯਾਰ, ਪਾਣੀ ਪਾਈ ਯਾਰ।
ਪਾਣੀ ਪਈ ਥੋੜਾ ਜਿਹਾ।
ਆਹ ਜਿਹੜਾ ਗੰਦ ਆ।
ਭਾਜੀ, ਆਹ ਆਪਣੇ ਕੋਲ ਦੋ ਗਲਾਸ ਮਿਲਣਗੇ। ਆ ਛੋਟਾ ਗਲਾਸ ਜੇ ਤੀਹ ਰੁਪਏ ਵਾਲਾ ਤੇ ਆ ਵੱਡਾ ਗਲਾਸ ਪੰਜਾਹ ਰੁਪਏ ਵਾਲਾ ਜੀ। ਭਾਜੀ, ਆਪਾਂ ਕਚਹਿਰੀ ਚੌਂਕ ਲਾਈ ਦੀ ਜੇ, ਜਿੱਥੇ ਮਾਲ ਰੋਡ ਕਚਹਿਰੀ ਵੱਲ ਨੂੰ ਆਣ ਕੇ ਖਤਮ ਹੁੰਦਾ।
ਹੋਰ ਪਾਉਣਾ ਪਾਣੀ?
ਆ ਦਿਖਾ ਦਿਓ ਸਾਰੀ ਲੋਕੇਸ਼ਨ ਇੱਕ ਵਾਰ। ਭਾਜੀ, ਅੰਮ੍ਰਿਤਸਰ ਵਾਸੀਆਂ ਨੂੰ ਇਹੋ ਕਵਾਂਗੇ ਕਿ ਵੱਧ ਤੋਂ ਵੱਧ ਇੱਥੇ ਆਓ, ਸਾਡੇ ਕੋਲ ਇੱਕ ਵਾਰੀ ਟਰਾਈ ਕਰੋ ਜ਼ਰੂਰ ਆਣ ਕੇ।
ਕਿੰਨੇ ਵਾਲਾ ਭਾਈ, ਤੀਹ ਵਾਲਾ ਕਿ ਪੰਜਾਹ ਵਾਲਾ?